ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਸਿੰਪਲ ਤੇ ਘਰੇਲੂ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਸਾਲ ਦੇ ਆਖਰੀ ਦਿਨ ਗਿਆਰਾਂ ਕਣਕ ਦੇ ਦਾਣੇ ਦਾ ਇਹ ਉਪਾਅ ਕਰਦੇ ਹੋ ਤਾਂ ਇਹ ਉਪਾਅ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਹੁਣ ਗੱਲ ਕਰਦੇ ਹਾਂ ਜੀ ਇਹ ਉਪਾਅ ਅਸੀਂ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਾਲ ਦੇ ਆਖਰੀ ਦਿਨ ਇਹ ਉਪਾਅ ਜ਼ਰੂਰ ਕਰੋ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਤੁਸੀਂ ਸਾਰੇ ਹੀ ਜਾਣਦੇ ਹੋ ਕਿ ਉਨੱਤੀ ਦਸੰਬਰ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਪੌਸ਼ ਮਹੀਨੇ ਦੀ ਸ਼ੁਕਲ ਪੱਖ ਅਸ਼ਟਮੀ ਤਿਥੀ ਹੈ। ਇਹ ਪੌਸ਼ ਮਹੀਨੇ ਦੀ ਸਭ ਤੋਂ ਮਹੱਤਵਪੂਰਨ ਤਰੀਕ ਹੈ, ਕਿਉਂਕਿ ਇਹ ਸੋਮਵਾਰ ਨੂੰ ਪੈਂਦੀ ਹੈ ਤੇ ਸਾਡੇ ਹਿੰਦੂ ਧਰਮ ਦੇ ਵਿੱਚ ਇਸ ਦਾ ਵਿਸ਼ੇਸ਼ ਮਹੱਤਵ ਹੈ। ਪੂਜਨੀਕ ਗੁਰੂ ਜੀ ਨੇ ਕਿਹਾ ਹੈ ਕਿ ਜੇਕਰ ਪੌਸ਼ ਦੇ ਮਹੀਨੇ ਦੀ ਅਸ਼ਟਮੀ ਤਿਥੀ ਕਦੇ ਸੋਮਵਾਰ ਨੂੰ ਪੈਂਦੀ ਹੈ ਤਾਂ ਤੁਹਾਨੂੰ ਗਿਆਰਾਂ ਦਾਣੇ ਵਾਲੀ ਕਣਕ ਦੇ ਉਪਾਅ ਇਕੱਲੇ ਕਰਨੇ ਚਾਹੀਦੇ ਨੇ, ਕਿਉਂਕਿ ਇਹ ਦੋਵੇਂ ਤਰੀਕਾਂ ਬਹੁਤ ਘੱਟ ਮਿਲਦੀਆਂ ਹਨ। ਇਸ ਦੇ ਨਾਲ ਹੀ ਗੁਰੂ ਜੀ ਨੇ ਕਿਹਾ ਹੈ ਕਿ ਜਦੋਂ ਪੌਸ਼ ਮਹੀਨੇ ਦੀ ਅਸ਼ਟਮੀ ਤਿਥੀ ਪੈਂਦੀ ਹੈ ਤਾਂ ਤੁਹਾਨੂੰ ਗਿਆਰਾਂ ਦਾਣੇ ਵਾਲੀ ਕਣਕ ਦੇ ਉਪਾਅ ਇਕੱਲੇ ਕਰਨੇ ਚਾਹੀਦੇ ਨੇ। ਇਹ ਉਪਾਅ ਇੰਨਾ ਖਾਸ ਹੈ ਕਿ ਜੇਕਰ ਤੁਸੀਂ ਗਿਆਰਾਂ ਦਾਣੇ ਵਾਲੀ ਕਣਕ ਦੇ ਉਪਾਅ ਸਹੀ ਸਮੇਂ ਤੇ ਸਹੀ ਵਿਧੀ ਦੇ ਅਨੁਸਾਰ ਕਰਦੇ ਹੋ ਤਾਂ ਜਿਸ ਵਿੱਚ ਪ੍ਰਾਚੀਨ ਸਮੇਂ ਦਾ ਮਾਹੌਲ ਹੈ, ਤਾਂ ਵਿਸ਼ਵਾਸ ਕਰੋ ਮਹਾਦੇਵ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਜੀਵਨ ਵਿੱਚ ਕਿਸੇ ਵੀ ਦੁੱਖ ਤੋਂ ਛੁਟਕਾਰਾ ਮਿਲੇਗਾ। ਤੁਹਾਡੀ ਇੱਛਾ ਜੋ ਵੀ ਹੋਵੇ, ਮੰਨ ਲਓ ਤੁਸੀਂ ਨੌਕਰੀ ਦੀ ਤਿਆਰੀ ਕਰ ਰਹੇ ਸੀ, ਤੁਹਾਨੂੰ ਨੌਕਰੀ ਮਿਲ ਜਾਵੇਗੀ, ਤੁਹਾਡਾ ਰੁਕਿਆ ਹੋਇਆ ਕਾਰੋਬਾਰ ਫਿਰ ਤੋਂ ਸ਼ੁਰੂ ਹੋ ਜਾਵੇਗਾ। ਸੋ ਇਸੇ ਤਰੀਕੇ ਦੇ ਨਾਲ ਤੁਹਾਨੂੰ ਉਸ ਬਿਮਾਰੀ ਤੋਂ ਛੁਟਕਾਰਾ ਮਿਲੇਗਾ ਜੋ ਤੁਹਾਨੂੰ ਲੰਬੇ ਸਮੇਂ ਤੋਂ ਪਰੇਸ਼ਾਨ ਕਰ ਰਹੀ ਸੀ। ਤੁਹਾਡੀ ਜ਼ਿੰਦਗੀ ਵਿੱਚ ਦੌਲਤ ਆਉਣੀ ਸ਼ੁਰੂ ਹੋ ਜਾਵੇਗੀ, ਤੁਹਾਡੀ ਜ਼ਿੰਦਗੀ ਦੇ ਵਿੱਚ ਆਮਦਨ ਦੇ ਨਵੇਂ ਰਸਤੇ ਖੁੱਲਣਗੇ।
ਇਸ ਤੋਂ ਇਲਾਵਾ ਤੁਹਾਨੂੰ ਦੁਬਾਰਾ ਕਦੇ ਵੀ ਕੋਈ ਮੁਸ਼ਕਲ ਨਹੀਂ ਆਵੇਗੀ। ਇਸ ਲਈ ਤੁਹਾਨੂੰ ਇਹ ਉਪਾਅ ਸੋਮਵਾਰ ਉਨੱਤੀ ਦਸੰਬਰ ਨੂੰ ਜ਼ਰੂਰ ਕਰਨਾ ਚਾਹੀਦਾ। ਭਾਵੇਂ ਤੁਸੀਂ ਸਾਰਾ ਸਾਲ ਇਸ ਉਪਾਅ ਦਾ ਅਭਿਆਸ ਕਰਦੇ ਰਹੋ, ਪਰ ਜੇਕਰ ਤੁਸੀਂ ਪੋਸ਼ ਮਹੀਨੇ ਦੀ ਅਸ਼ਟਮੀ ਤਿਥੀ ਅੱਠਵੀਂ ਤਰੀਕ ਨੂੰ ਇਹ ਉਪਾਅ ਕਰਦੇ ਹੋ ਤਾਂ ਤੁਹਾਨੂੰ ਇਸ ਉਪਾਅ ਦਾ ਫਲ ਮਿਲੇਗਾ ਜਿਸ ਦੀ ਤੁਸੀਂ ਕਦੇ ਉਮੀਦ ਨਹੀਂ ਕਰੋਗੇ। ਇਸ ਲਈ ਤੁਹਾਨੂੰ ਇਹ ਕਣਕ ਦਾ ਉਪਾਅ ਇੱਕ ਵਾਰ ਜ਼ਰੂਰ ਕਰਨਾ ਚਾਹੀਦਾ ਹੈ ਤਾਂ ਜੋ ਤੁਸੀਂ ਇਸ ਮੌਕੇ ਨੂੰ ਗਵਾਓ ਨਾ। ਇਸ ਉਪਾਅ ਦੇ ਫਲ ਪ੍ਰਾਪਤ ਕਰੋ। ਪੰਡਿਤ ਜੀ ਨੇ ਸ਼ਿਵ ਮਹਾਪੁਰਾਣ ਦੀ ਆਪਣੀ ਹਾਲੀਆ ਕਹਾਣੀ ਦੇ ਵਿੱਚ ਇਸ ਉਪਾਅ ਦਾ ਵਰਣਨ ਕੀਤਾ ਹੈ। ਅੱਜ ਅਸੀਂ ਤੁਹਾਨੂੰ ਇਸ ਉਪਾਅ ਨੂੰ ਬਹੁਤ ਚੰਗੀ ਤਰ੍ਹਾਂ ਸਮਝਾਉਣ ਜਾ ਰਹੇ ਹਾਂ। ਇਹ ਉਪਾਅ ਕਿਵੇਂ ਕਰਨਾ ਹੈ, ਇਸ ਨੂੰ ਕਦੋਂ ਕਰਨਾ ਹੈ ਤੇ ਕਿੱਥੇ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਤੇ ਇਸ ਉਪਾਅ ਨੂੰ ਕਰਦੇ ਸਮੇਂ ਤੁਹਾਨੂੰ ਕਿਹੜੀਆਂ ਗਲਤੀਆਂ ਤੋਂ ਬਚਣਾ ਚਾਹੀਦਾ ਹੈ ਤੇ ਤੁਹਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਇਹ ਉਪਾਅ ਸੋਮਵਾਰ ਉਨੱਤੀ ਦਸੰਬਰ ਅਸ਼ਟਮੀ ਤਿਥੀ ਦਾ ਦਿਨ ਬਹੁਤ ਖਾਸ ਤੇ ਮਹੱਤਵਪੂਰਨ ਹੈ। ਇਹ ਦੇਖਿਆ ਗਿਆ ਹੈ ਕਿ ਕਈ ਵਾਰ ਵਿਸਤ੍ਰਿਤ ਰਸਮਾਂ ਤੇ ਰਸਮਾਂ ਦੇ ਨਾਲ ਵੀ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਪਰ ਸੋਮਵਾਰ ਅਠਾਈ ਦਸੰਬਰ ਨੂੰ ਇਹ ਇੱਕ ਛੋਟਾ ਜਿਹਾ ਉਪਾਅ ਤੁਹਾਡੀਆਂ ਇੱਛਾਵਾਂ ਪੂਰੀਆਂ ਕਰ ਸਕਦਾ ਹੈ। ਇਹ ਗਿਆਰਾਂ ਕਣਕ ਦੇ ਦਾਣੇ ਦਾ ਉਪਾਅ ਪੋਹ ਦੇ ਮਹੀਨੇ ਦੇ ਸੋਮਵਾਰ ਨੂੰ ਕਰਨਾ। ਇਸ ਉਪਾਅ ਨੂੰ ਕਰਨ ਦਾ ਸਮਾਂ ਸਵੇਰ ਤੇ ਸ਼ਾਮ ਦਾ ਹੈ। ਹੁਣ ਅਸੀਂ ਇੱਥੇ ਸਵੇਰ ਦਾ ਖਾਸ ਤੌਰ ਤੇ ਜ਼ਿਕਰ ਨਹੀਂ ਕਰਾਂਗੇ ਕਿਉਂਕਿ ਸੋਮਵਾਰ ਉਨੱਤੀ ਦਸੰਬਰ ਅਸ਼ਟਮੀ ਤਿਥੀ ਦਾ ਦਿਨ ਹੈ ਤੇ ਇਸ ਦਿਨ ਪ੍ਰਦੋਸ਼ ਕਾਲ ਦਾ ਸਮਾਂ ਬਹੁਤ ਮਹੱਤਵ ਰੱਖਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਇਸ ਨੂੰ ਸਵੇਰੇ ਕਰਦੇ ਹੋ ਤਾਂ ਇਹ ਠੀਕ ਰਹੇਗਾ, ਇਸ ਵਿੱਚ ਕੋਈ ਸਮੱਸਿਆ ਨਹੀਂ। ਸੋ ਇਸੇ ਤਰੀਕੇ ਦੇ ਨਾਲ ਗਿਆਰਾਂ ਕਣਕ ਦੇ ਦਾਣਿਆਂ ਦੇ ਉਪਾਅ ਨੂੰ ਤੁਹਾਨੂੰ ਜ਼ਰੂਰ ਅਜਮਾਉਣਾ ਚਾਹੀਦਾ ਹੈ। ਇਹ ਉਪਾਅ ਲਾਭਦਾਇਕ ਹੈ ਜੇਕਰ ਤੁਹਾਡੇ ਜੀਵਨ ਦੇ ਵਿੱਚ ਬਹੁਤ ਸਾਰਾ ਕਰਜ਼ਾ ਹੈ, ਜੇਕਰ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜੇਕਰ ਤੁਹਾਨੂੰ ਆਪਣੇ ਕਾਰੋਬਾਰ ਤੇ ਦੌਲਤ ਦੇ ਵਿੱਚ ਵਾਰ-ਵਾਰ ਨੁਕਸਾਨ ਹੋ ਰਿਹਾ ਹੈ, ਜੇਕਰ ਤੁਹਾਨੂੰ ਹਰ ਕੋਸ਼ਿਸ਼ ਦੇ ਵਿੱਚ ਨੁਕਸਾਨ ਹੋ ਰਿਹਾ ਹੈ, ਤਾਂ ਤੁਹਾਨੂੰ ਇਹ ਉਪਾਅ ਅਜਮਾਉਣਾ ਚਾਹੀਦਾ ਹੈ। ਇਸ ਉਪਾਅ ਦੇ ਲਈ ਤੁਹਾਨੂੰ ਗਿਆਰਾਂ ਕਣਕ ਦੇ ਦਾਣੇ ਲੈਣ ਦੀ ਜ਼ਰੂਰਤ ਹੈ। ਗਿਆਰਾਂ ਦਾਣੇ ਇਕੱਠੇ ਕਰਨ ਤੋਂ ਬਾਅਦ ਤੁਹਾਨੂੰ ਗਿਆਰਾਂ ਦਾਣੇ ਚੌਲ ਤੇ ਗਿਆਰਾਂ ਦਾਣੇ ਕਣਕ ਦੀ ਲੋੜ ਵੀ ਪਵੇਗੀ। ਇਹਨਾਂ ਦਾਣਿਆਂ ਨੂੰ ਤੋੜਿਆ ਨਹੀਂ ਜਾਣਾ ਚਾਹੀਦਾ। ਹੁਣ ਗੱਲ ਕਰਦੇ ਹਾਂ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਕਣਕ ਨਹੀਂ ਹੈਗੀ, ਉਹ ਕਿਸੇ ਵੀ ਕਰਿਆਨੇ ਦੀ ਦੁਕਾਨ ਤੋਂ ਜਾ ਕੇ ਕਣਕ ਦੇ ਦਾਣੇ ਲਿਆ ਸਕਦੇ ਨੇ। ਤੁਸੀਂ ਗਿਆਰਾਂ ਕਣਕ ਦੇ ਦਾਣੇ ਤੇ ਗਿਆਰਾਂ ਚੌਲਾਂ ਦੇ ਦਾਣੇ ਲੈਣੇ ਨੇ। ਤੁਹਾਨੂੰ ਤਾਂਬੇ ਦੇ ਭਾਂਡੇ ਦੀ ਵੀ ਲੋੜ ਏ। ਤੁਹਾਨੂੰ ਉਸ ਤਾਂਬੇ ਦੇ ਭਾਂਡੇ ਨੂੰ ਪਾਣੀ ਦੇ ਨਾਲ ਭਰਨ ਦੀ ਜ਼ਰੂਰਤ ਏ। ਪਾਣੀ ਤੁਹਾਡੇ ਆਪਣੇ ਘਰ ਤਾਂ ਹੋਣਾ ਚਾਹੀਦਾ, ਕਿਸੇ ਮੰਦਰ ਤੋਂ ਨਹੀਂ।
ਹੁਣ ਇਹ ਸਾਰੀਆਂ ਸਮੱਗਰੀਆਂ ਲੈ ਕੇ ਪ੍ਰਦੋਸ਼ ਕਾਲ ਦੌਰਾਨ ਸ਼ਾਮ ਨੂੰ ਮੁੱਖ ਭੂਮੀ ਤੇ ਸ਼ਿਵਲਿੰਗ ਤੇ ਪਹੁੰਚੋ। ਜਦੋਂ ਤੁਸੀਂ ਇਹ ਉਪਾਅ ਕਰ ਰਹੇ ਹੋ ਤਾਂ ਆਪਣਾ ਮੂੰਹ ਉੱਤਰ ਦੇ ਵੱਲ ਰੱਖੋ। ਉਹ ਕਰਮ ਸੁਣੋ ਜੋ ਮੈਂ ਤੁਹਾਨੂੰ ਬਹੁਤ ਧਿਆਨ ਦੇ ਨਾਲ ਦੱਸਣ ਜਾ ਰਹੀ ਹਾਂ। ਮਹਾਦੇਵ ਜੇਕਰ ਕੋਈ ਤੁਹਾਨੂੰ ਸਭ ਤੋਂ ਪਿਆਰਾ ਹੈ ਤਾਂ ਉਸ ਦੀ ਸਭ ਤੋਂ ਛੋਟੀ ਧੀ, ਜਿਸ ਦਾ ਨਾਮ ਮਾਤਾ ਅਸ਼ੋਕ ਸੁੰਦਰੀ ਹੈ, ਜਿਸ ਦੇ ਕੋਲ ਤੁਹਾਡੇ ਕੋਲ ਗਿਆਰਾਂ ਦਾਣੇ ਚੌਲ ਹਨ, ਤਾਂ ਉਹ ਚੌਲ ਮਾਤਾ ਅਸ਼ੋਕ ਸੁੰਦਰੀ ਨੂੰ ਆਪਣਾ ਨਾਮ ਤੇ ਗੋਤਰ ਕਹਿੰਦੇ ਹੋਏ ਸਮਰਪਿਤ ਕਰੋ। ਮਹਿੰਦੀ ਤੇ ਚੌਲਾਂ ਦੇ ਦਾਣੇ ਰੱਖਣ ਤੋਂ ਬਾਅਦ ਮੈਂ ਤੁਹਾਡੇ ਕੋਲ ਤਾਂਬੇ ਦਾ ਭਾਂਡਾ ਹੈ। ਅਸੀਂ ਉਸ ਤਾਂਬੇ ਦੇ ਭਾਂਡੇ ਨੂੰ ਕਿਤੇ ਹੋਰ ਪਾਣੀ ਨਹੀਂ ਚੜਾਵਾਂਗੇ। ਤੁਹਾਨੂੰ ਇੱਥੇ ਸਿਰਫ ਗੋਲ ਆਕਾਰ ਦੇ ਵਿੱਚ ਉਹ ਪਾਣੀ ਦੇਵੀ ਪਾਰਵਤੀ ਦੇ ਕਮਲ ਦੇ ਫੁੱਲ ਨੂੰ ਚੜਾਉਣਾ ਚਾਹੀਦਾ, ਜੋ ਤੁਸੀਂ ਇੱਥੇ ਦੇਖਦੇ ਹੋ। ਜੇਕਰ ਹੋਰ ਕਿਤੇ ਨਹੀਂ ਤਾਂ ਦੇਵੀ ਅਸ਼ੋਕ ਸੁੰਦਰੀ ਦੇ ਸਥਾਨ ਤੇ ਨਾ ਸ਼ਿਵਲਿੰਗ ਤੇ ਨਾ ਹੀ ਗੋਲ ਪਾਣੀ ਦੇ ਘੜੇ ਤੇ ਤੁਹਾਨੂੰ ਉਹ ਪਾਣੀ ਇੱਥੇ ਹੀ ਚੜਾਉਣਾ ਪਵੇਗਾ। ਆਬਾ ਤੁਹਾਡੇ ਕੋਲ ਕਣਕ ਦੇ ਗਿਆਰਾਂ ਦਾਣੇ ਬਚੇ ਹਨ। ਜੇਕਰ ਤੁਸੀਂ ਆਪਣੀ ਵਿਸ਼ੇਸ਼ ਇੱਛਾ ਪ੍ਰਗਟ ਕਰਦੇ ਹੋਏ ਅਸ਼ਟਮੀ ਤਿਥੀ ਦੇ ਦਿਨ ਪ੍ਰਦੋਸ਼ ਕਾਲ ਦੇ ਦੌਰਾਨ ਮਹਾਦੇਵੀ ਦੇ ਸ਼ਿਵਲਿੰਗ ਤੇ ਕਣਕ ਦੇ ਇਹ ਗਿਆਰਾਂ ਦਾਣੇ ਚੜਾਉਂਦੇ ਹੋ, ਤਾਂ ਤੁਹਾਡੀਆਂ ਜੋ ਵੀ ਇੱਛਾਵਾਂ, ਤੁਹਾਡਾ ਵਿਸ਼ਾ ਜੋ ਵੀ ਇਹ ਮਹਾਦੇਵ ਜ਼ਰੂਰ ਪੂਰੀਆਂ ਕਰਨਗੇ। ਭੋਜਨ ਚੜਾਉਣ ਦੇ ਨਾਲ, ਖਾਸ ਕਰਕੇ ਕਣਕ ਚੜਾਉਣ ਨਾਲ ਸਾਡੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਜੇਕਰ ਉਹ ਦਿਨ ਐਤਵਾਰ ਅਸ਼ਟਮੀ ਤਿਥੀ ਦਾ ਹੈ ਤਾਂ ਇਸ ਸੁੰਦਰ ਆਸਰੇ ਤੋਂ ਵਧੀਆ ਕੁਝ ਵੀ ਨਹੀਂ ਹੋ ਸਕਦਾ। ਤੁਹਾਨੂੰ ਸਾਰਿਆਂ ਨੂੰ ਆਪਣੀਆਂ ਇੱਛਾਵਾਂ ਪੂਰੀਆਂ ਕਰਨ ਦੇ ਲਈ ਇੱਕ ਵਿਸ਼ੇਸ਼ ਬਹੁਤ ਹੀ ਮਿੱਠੀ ਰਸਮ ਕਰਨੀ ਚਾਹੀਦੀ ਹੈ। ਧਿਆਨ ਰੱਖੋ ਕਿ ਇਹ ਰਸਮ ਪ੍ਰਦੋਸ਼ ਕਾਲ ਦੇ ਦੌਰਾਨ ਕਰਨੀ ਪੈਂਦੀ ਏ। ਗੁਰੂ ਜੀ ਨੇ ਭਗਵਾਨ ਸ਼ਿਵ ਦੇ ਸ਼ਿਵਲਿੰਗ ਤੇ ਇਹ ਕਿਹਾ ਹੈ ਕਿ ਇੱਥੇ ਤੀਹ ਕਰੋੜ ਦੇਵੀ ਦੇਵਤੇ ਨਿਵਾਸ ਕਰਦੇ ਹਨ। ਜੇਕਰ ਅਸੀਂ ਸ਼ਿਵਲਿੰਗ ਦੇ ਸਾਹਮਣੇ ਕੋਈ ਵੀ ਰਸਮ ਕਰਦੇ ਹਾਂ ਤਾਂ ਸਾਡੇ ਸਾਰੇ ਦੇਵੀ ਦੇਵਤੇ ਸਾਡੇ ਤੋਂ ਪ੍ਰਸੰਨ ਹੋ ਜਾਂਦੇ ਨੇ ਤੇ ਤੁਹਾਨੂੰ ਇਹ ਰਸਮ ਜ਼ਰੂਰ ਕਰਨੀ ਚਾਹੀਦੀ ਏ। ਤੁਸੀਂ ਇਸ ਨੂੰ ਸਵੇਰੇ ਨਹੀਂ ਕਰ ਸਕਦੇ। ਅਗਲੇ ਹੁਣ ਅਗਲੀ ਰਸਮ ਦੇ ਬਾਰੇ ਗੱਲ ਕਰਦੇ ਹਾਂ। ਇਸ ਰਸਮ ਦੇ ਲਈ ਤੁਹਾਨੂੰ ਸੋਨੇ ਦੀ ਬੱਤੀ ਵਾਲਾ ਦੀਵਾ ਲੈਣਾ ਪਵੇਗਾ। ਤੁਸੀਂ ਮਿੱਟੀ ਦਾ ਦੀਵਾ ਵੀ ਵਰਤ ਸਕਦੇ ਹੋ ਜਾਂ ਤੁਸੀਂ ਘਰ ਤੋਂ ਸ਼ੁੱਧ ਘਿਓ ਦੇ ਨਾਲ ਦੀਵਾ ਤਿਆਰ ਕਰ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਸ਼ੁੱਧ ਗਾਂ ਦਾ ਘਿਓ ਲੈਣਾ ਪਵੇਗਾ। ਜੇਕਰ ਤੁਹਾਡੇ ਕੋਲ ਇਹ ਨਹੀਂ ਹੈ ਤਾਂ ਤੁਸੀਂ ਇਸ ਨਾਲ ਕੋਈ ਵੀ ਦੇਸੀ ਘਿਓ ਵਰਤ ਸਕਦੇ ਹੋ। ਤੁਹਾਨੂੰ ਦੀਵਾ ਜਗਾਉਣ ਦੀ ਲੋੜ ਹੈ। ਹੁਣ ਇਹ ਸਾਰੀਆਂ ਸਮੱਗਰੀਆਂ ਲੈ ਕੇ ਤੁਹਾਨੂੰ ਪ੍ਰਦੋਸ਼ ਕਾਲ ਦੇ ਦੌਰਾਨ ਤੁਲਸੀ ਦੇ ਪੌਦੇ ਦੇ ਨੇੜੇ ਆਪਣੇ ਘਰ ਦੇ ਵਿੱਚ ਜਾਣਾ ਹੋਵੇਗਾ।
ਤੁਹਾਨੂੰ ਇਹ ਰਸਮ ਜ਼ਰੂਰ ਕਰਨੀ ਚਾਹੀਦੀ ਹੈ। ਉੱਥੇ ਪਹੁੰਚਣ ਤੋਂ ਬਾਅਦ ਪਹਿਲਾਂ ਦੀਵਾ ਜਗਾਓ ਤੇ ਫਿਰ ਗਿਆਰਾਂ ਵਾਰ ਮੰਤਰ ਦਾ ਜਾਪ ਕਰੋ। ਇਸ ਤੋਂ ਬਾਅਦ ਆਪਣੇ ਸੱਜੇ ਹੱਥ ਵਿੱਚ ਥੋੜ੍ਹੀ ਜਿਹੀ ਹਲਦੀ ਲਓ ਤੇ ਆਪਣਾ ਨਾਮ ਤੇ ਗੋਤਰ ਕਹਿੰਦੇ ਹੋਏ ਦੀਵੇ ਦੇ ਵਿੱਚ ਰੱਖ ਦਿਓ। ਇਸ ਤੋਂ ਬਾਅਦ ਤੁਹਾਨੂੰ ਦੇਵੀ ਲਕਸ਼ਮੀ ਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ, ਹੇ ਮਹਾਲਕਸ਼ਮੀ, ਸਾਡੇ ਸਾਰੇ ਦੁੱਖ ਤੇ ਦੁੱਖ ਦੂਰ ਕਰ ਦਿਓ, ਹੇ ਮਹਾਦੇਵ, ਸਾਡੇ ਸਾਰੇ ਦੁੱਖ ਖਤਮ ਕਰੋ। ਇਸ ਭਾਵਨਾ ਦੇ ਨਾਲ ਤੁਹਾਨੂੰ ਇਹ ਕਰਨ ਦੀ ਜ਼ਰੂਰਤ ਹੈ, ਇਹ ਉਪਾਅ ਜ਼ਰੂਰ ਕਰਨਾ ਚਾਹੀਦਾ। ਤੇ ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੇ ਬਾਰੇ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਸੋਮਵਾਰ ਅਸ਼ਟਮੀ ਤਿਥੀ ਦਾ ਦਿਨ ਭਗਵਾਨ ਮਹਾਦੇਵ ਜਾਂ ਮਾਂ ਪਾਰਵਤੀ ਨੂੰ ਸਮਰਪਿਤ ਤੇ ਅਸ਼ਟਮੀ ਤਿਥੀ ਦਾ ਦਿਨ ਸ਼ੁਭ ਹੁੰਦਾ ਹੈ ਤੇ ਜਦੋਂ ਵੀ ਅਸੀਂ ਸ਼ਿਵਲਿੰਗ ਤੇ ਕੋਈ ਵੀ ਉਪਾਅ ਕਰਦੇ ਹਾਂ ਤਾਂ ਸਾਨੂੰ ਭਗਵਾਨ ਮਹਾਦੇਵ ਤੇ ਮਾਂ ਪਾਰਵਤੀ ਦਾ ਆਸ਼ੀਰਵਾਦ ਇੱਕੋ ਸਮੇਂ ਮਿਲਦਾ ਹੈ। ਗੁਰੂਦੇਵ ਨੇ ਦੱਸਿਆ ਹੈ ਕਿ ਇਹ ਐਤਵਾਰ ਨੂੰ ਕੀਤਾ ਜਾਣ ਵਾਲਾ ਸਭ ਤੋਂ ਖਾਸ ਤੇ ਸਭ ਤੋਂ ਵਧੀਆ ਉਪਾਅ ਹੈ। ਤੁਹਾਨੂੰ ਇਸ ਦੇ ਨਾਲ ਛੋਲਿਆਂ ਦੀ ਦਾਲ ਵੀ ਚਾਹੀਦੀ ਹੈ। ਤੁਸੀਂ ਇਸ ਦੇ ਨਾਲ ਛੋਲਿਆਂ ਦੀ ਦਾਲ ਵੀ ਲੈ ਸਕਦੇ ਹੋ ਜਾਂ ਤੁਸੀਂ ਗਿਆਰਾਂ, ਇੱਕੀ ਜਾਂ ਫਿਰ ਇੱਕ ਸੌ ਅੱਠ ਗ੍ਰਾਮ ਦਾਲਾਂ ਵੀ ਲੈ ਸਕਦੇ ਹੋ। ਜੇਕਰ ਤੁਸੀਂ ਇੱਕੀ ਗ੍ਰਾਮ ਦਾਲਾਂ ਲੈਂਦੇ ਹੋ ਤਾਂ ਇਹ ਉਪਾਅ ਤੁਹਾਡੇ ਲਈ ਸਭ ਤੋਂ ਵਧੀਆ ਹੈ। ਇਸ ਲਈ ਤੁਸੀਂ ਘੱਟ ਤੋਂ ਘੱਟ ਸੱਤ ਗ੍ਰਾਮ ਦਾਲਾਂ ਤੇ ਵੱਧ ਤੋਂ ਵੱਧ ਇੱਕ ਸੌ ਅੱਠ ਗ੍ਰਾਮ ਦਾਲਾਂ ਲੈ ਸਕਦੇ ਹੋ। ਹੁਣ ਇਸ ਦੇ ਨਾਲ ਤੁਹਾਨੂੰ ਆਪਣੇ ਘਰ ਤੋਂ ਇੱਕ ਤਾਂਬੇ ਦੇ ਭਾਂਡੇ ਦੇ ਵਿੱਚ ਸਿਰਫ ਇੱਕ ਘੜਾ ਸ਼ੁੱਧ ਪਾਣੀ ਲੈਣਾ ਪਵੇਗਾ। ਇੱਕ ਤੋਂ ਦੋ ਕਪਾਹ ਦੇ ਟੁਕੜੇ ਵੀ ਲੈਣੇ ਪੈਣਗੇ। ਸੋਮਵਾਰ ਭਗਵਾਨ ਮਹਾਦੇਵ ਦਾ ਦਿਨ ਹੈ। ਤੁਹਾਨੂੰ ਇਹ ਸਾਰੀਆਂ ਸਮੱਗਰੀਆਂ ਲੈ ਕੇ ਭਗਵਾਨ ਸ਼ਿਵ ਦੇ ਮੰਦਰ ਪਹੁੰਚਣਾ ਪਵੇਗਾ। ਤੁਸੀਂ ਇਹ ਉਪਾਅ ਸਵੇਰ ਤੋਂ ਸ਼ਾਮ ਤੱਕ ਕਿਸੇ ਵੀ ਸਮੇਂ ਕਰ ਸਕਦੇ ਹੋ, ਪਰ ਜੇਕਰ ਤੁਸੀਂ ਇਹ ਉਪਾਅ ਸ਼ਾਮ ਨੂੰ ਕਰਦੇ ਹੋ ਤਾਂ ਇਹ ਤੁਹਾਡੇ ਲਈ ਹੋਰ ਵੀ ਵਧੀਆ ਹੋਵੇਗਾ। ਇਸ ਲਈ ਜੇਕਰ ਤੁਹਾਨੂੰ ਪ੍ਰਦੋਸ਼ ਕਾਲ ਦੇ ਦੌਰਾਨ ਸਮਾਂ ਮਿਲਦਾ ਹੈ ਤਾਂ ਤੁਸੀਂ ਪ੍ਰਦੋਸ਼ ਕਾਲ ਦੇ ਦੌਰਾਨ ਵੀ ਕਰ ਸਕਦੇ ਹੋ ਤੇ ਜਾਂ ਫਿਰ ਤੁਸੀਂ ਇਹ ਉਪਾਅ ਦਿਨ ਭਰ ਕਿਸੇ ਵੀ ਸਮੇਂ ਕਰ ਸਕਦੇ ਹੋ। ਸ਼ਿਵ ਮੰਦਰ ਪਹੁੰਚਣ ਤੋਂ ਬਾਅਦ ਸਭ ਤੋਂ ਪਹਿਲਾਂ ਤੁਹਾਨੂੰ ਦੱਖਣ ਦਿਸ਼ਾ ਦੇ ਵਿੱਚ ਉੱਤਰ ਵੱਲ ਮੂੰਹ ਕਰਕੇ ਬੈਠਣਾ ਹੋਵੇਗਾ। ਤੁਹਾਨੂੰ ਆਪਣਾ ਮੂੰਹ ਮੋੜਨਾ ਚਾਹੀਦਾ, ਪਰ ਜੇਕਰ ਸ਼ਿਵ ਮੰਦਰ ਭੀੜ ਵਾਲਾ ਹੈ ਤਾਂ ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਸ਼ਾ ਦੇ ਵਿੱਚ ਬੈਠ ਕੇ ਕਰ ਸਕਦੇ ਹੋ। ਇਸ ਲਈ ਪਹਿਲਾਂ ਤੁਹਾਨੂੰ ਗੁਰਦੇ ਅਤੇ ਹਿਜਾਬ ਦੇ ਟੁਕੜੇ ਜੋ ਤੁਸੀਂ ਆਪਣੇ ਨਾਲ ਲਿਆਏ ਹੋ, ਸ਼ਿਵਲਿੰਗ ਦੇ ਸਾਹਮਣੇ ਪਾਣੀ ਦੇ ਇੱਕ ਭਾਂਡੇ ਦੇ ਵਿੱਚ ਰੱਖਣੇ ਚਾਹੀਦੇ ਨੇ। ਤੁਹਾਨੂੰ ਹਿਜਾਬ ਦੇ ਇਹ ਟੁਕੜੇ ਉਸ ਛੋਲਿਆਂ ਦੀ ਦਾਲ ਦੇ ਨਾਲ ਜੋ ਤੁਸੀਂ ਆਪਣੇ ਨਾਲ ਲਿਆਏ ਹੋ, ਇਸ ਛੋਲਿਆਂ ਦੀ ਦਾਲ ਉੱਤੇ ਥੋੜ੍ਹਾ ਜਿਹਾ ਪਾਉਣਾ ਹੈ। ਤੇ ਹੁਣ ਤੁਹਾਡੇ ਕੋਲ ਜੋ ਸ਼ੁੱਧ ਪਾਣੀ ਉਸ ਵਿੱਚੋਂ ਪਹਿਲਾਂ ਸ਼੍ਰੀ ਸ਼ਿਵਾਏ ਨਮਾ ਅਸਤੂ ਬਿਆਨ ਮੰਤਰ ਦਾ ਜਾਪ ਕਰਦੇ ਹੋਏ ਸ਼੍ਰੀ ਗਣੇਸ਼ ਦੇ ਸਥਾਨ ਤੇ ਥੋੜਾ ਜਿਹਾ ਚੜਾਓ। ਫਿਰ ਇਸ ਦਾ ਥੋੜਾ ਜਿਹਾ ਹਿੱਸਾ ਸ਼੍ਰੀ ਕਾਰਤੀਏ ਦੇ ਸਥਾਨ ਤੇ ਚੜਾਓ। ਇਸ ਵਿੱਚ ਸ਼੍ਰੀ ਸ਼ਿਵਾਏ ਨਮਾ ਭਗਵਾਨ ਇਸ ਮੰਤਰ ਦਾ ਜਾਪ ਕਰਦੇ ਸਮੇਂ ਤੁਹਾਨੂੰ ਇਸ ਦਾ ਥੋੜਾ ਜਿਹਾ ਹਿੱਸਾ ਮਾਤਾ ਅਸ਼ੋਕ ਸੁੰਦਰੀ ਦੇ ਸਥਾਨ ਤੇ ਵੀ ਚੜਾਉਣਾ ਚਾਹੀਦਾ, ਜਦੋਂ ਕਿ ਸ਼੍ਰੀ ਸ਼ਿਵਾਏ ਨਮਾ ਭਗਵਾਨ ਮੰਤਰ ਦਾ ਜਾਪ ਕਰਦੇ ਹੋਏ। ਇਸ ਦਾ ਜਾਪ ਕਰਦੇ ਸਮੇਂ ਤੁਹਾਨੂੰ ਦੇਵੀ ਪਾਰਵਤੀ ਦੇ ਕਮਲ ਵਾਲੇ ਹੱਥ ਤੇ ਥੋੜਾ ਜਿਹਾ ਪਾਣੀ ਚੜਾਉਣਾ ਚਾਹੀਦਾ ਤੇ ਸ਼੍ਰੀ ਸ਼ਿਵਾਏ ਨਮਾ ਮੰਤਰ ਦਾ ਜਾਪ ਕਰਨਾ ਚਾਹੀਦਾ। ਤੁਹਾਡੇ ਕੋਲ ਜੋ ਵੀ ਪਾਣੀ ਬਚਿਆ ਹੈ ਤੁਹਾਨੂੰ ਉਸ ਦੇ ਵਿੱਚੋਂ ਥੋੜਾ ਜਿਹਾ ਹੀ ਸ਼ਿਵਲਿੰਗ ਤੇ ਚੜਾਉਣਾ ਚਾਹੀਦਾ ਹੈ ਤੇ ਐਂਡ ਦੇ ਵਿੱਚ ਤੁਹਾਨੂੰ ਭਾਂਡੇ ਵਿੱਚ ਥੋੜਾ ਜਿਹਾ ਪਾਣੀ ਰੱਖਣਾ ਵੀ ਚਾਹੀਦਾ। ਤੁਹਾਨੂੰ ਸਾਰਾ ਪਾਣੀ ਸ਼ਿਵਲਿੰਗ ਤੇ ਚੜਾਉਣ ਦੀ ਲੋੜ ਨਹੀਂ ਤੇ ਅੰਤ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਪਾਣੀ ਬਾਕੀ ਵੀ ਰੱਖਣਾ ਚਾਹੀਦਾ। ਹੁਣ ਦੇਖੋ ਤੁਸੀਂ ਆਪਣੇ ਨਾਲ ਕਿੰਨੇ ਗ੍ਰਾਮ ਦਾਲ ਲੈ ਕੇ ਆਏ ਹੋ। ਜੇਕਰ ਤੁਸੀਂ ਗ੍ਰਾਮ ਦਾਲ ਲੈ ਕੇ ਆਏ ਹੋ ਤਾਂ ਸ਼੍ਰੀ ਸ਼ਿਵਾਏ ਨਮਾ ਮੰਤਰ ਦਾ ਸੱਤ ਵਾਰ ਜਾਪ ਕਰੋ। ਜੇਕਰ ਤੁਸੀਂ ਗਿਆਰਾਂ ਗ੍ਰਾਮ ਦਾਲ ਲੈ ਕੇ ਆਏ ਹੋ ਤਾਂ ਇਸ ਮੰਤਰ ਦਾ ਗਿਆਰਾਂ ਵਾਰ ਜਾਪ ਕਰੋ। ਸ਼੍ਰੀ ਸ਼ਿਵਾਏ ਨਮਾ ਮੰਤਰ ਦਾ ਜਿੰਨੀ ਵਾਰ ਤੁਸੀਂ ਲਿਆਏ ਹੋ ਉਨੀ ਵਾਰ ਹੀ ਜਾਪ ਕਰਨਾ। ਫਿਰ ਇਸ ਗ੍ਰਾਮ ਦਾਲ ਨੂੰ ਸ਼ਿਵਲਿੰਗ ਤੇ ਹੀ ਚੜਾਓ। ਤੁਹਾਨੂੰ ਜੁਪੀਟਰ ਭਗਵਾਨ ਮਹਾਦੇਵੀ ਨੂੰ ਯਾਦ ਕਰਦੇ ਹੋਏ ਸ਼ਿਵਲਿੰਗ ਤੇ ਇਸ ਗ੍ਰਾਮ ਦਾਲ ਨੂੰ ਚੜਾਉਣਾ ਚਾਹੀਦਾ। ਤੇ ਇਸ ਦੇ ਨਾਲ ਨਾਲ ਤੁਹਾਨੂੰ ਆਪਣੀ ਇੱਛਾ ਵੀ ਪ੍ਰਗਟ ਕਰਨੀ ਚਾਹੀਦੀ, ਭਾਵੇਂ ਇਹ ਧਨ ਪ੍ਰਾਪਤ ਕਰਨ ਦੀ ਹੋਵੇ ਤੇ ਭਾਵੇਂ ਇਹ ਤੁਹਾਡੀ ਨੌਕਰੀ, ਵਿਆਹ ਜਾਂ ਫਿਰ ਤੁਹਾਡੇ ਘਰ, ਜਾਇਦਾਦ, ਗਾਹਕਾਂ ਜਾਂ ਫਿਰ ਕਿਸੇ ਹੋਰ ਇੱਛਾ ਦੇ ਨਾਲ ਸੰਬੰਧਿਤ ਹੋਵੇ। ਤੁਹਾਨੂੰ ਇਸ ਨੂੰ ਪੂਰਾ ਕਰਨ ਦੇ ਲਈ ਭਗਵਾਨ ਜੁਪੀਟਰ ਤੋਂ ਪ੍ਰਾਰਥਨਾ ਕਰਨੀ ਚਾਹੀਦੀ ਹੈ ਤੇ ਇਸ ਤੋਂ ਬਾਅਦ ਤੁਹਾਨੂੰ ਭਾਂਡੇ ਦੇ ਵਿੱਚੋਂ ਬਚਿਆ ਹੋਇਆ ਪਾਣੀ ਹੌਲੀ-ਹੌਲੀ ਭਗਵਾਨ ਸ਼ਿਵ ਨੂੰ ਅਰਪਿਤ ਵੀ ਕਰਨਾ ਚਾਹੀਦਾ ਹੈ। ਸ਼੍ਰੀ ਸ਼ਿਵਾਏ ਨਮਾ ਮੰਤਰ ਦਾ ਜਾਪ ਕਰਦੇ ਹੋਏ। ਤੇ ਸਤਿਕਾਰਯੋਗ ਗੁਰੂ ਕਹਿੰਦੇ ਨੇ ਕਿ ਜੋ ਕੋਈ ਵੀ ਪੌਸ਼ ਦੇ ਮਹੀਨੇ ਦੇ ਸੋਮਵਾਰ ਅੱਠਵੇਂ ਦਿਨ ਇਸ ਚਮਤਕਾਰੀ ਉਪਾਅ ਨੂੰ ਕਰਦਾ ਏ, ਉਸ ਦੀ ਇੱਛਾ ਭਗਵਾਨ ਲਕਸ਼ਮੀ ਨਾਰਾਇਣ ਤੇ ਮਹਾਦੇਵ ਦੇ ਆਸ਼ੀਰਵਾਦ ਦੇ ਨਾਲ ਬਹੁਤ ਜਲਦੀ ਪੂਰੀ ਹੋ ਜਾਂਦੀ ਹੈ। ਇਸ ਤੋਂ ਇਲਾਵਾ ਹੁਣ ਗੱਲ ਕਰਦੇ ਹਾਂ ਅਗਲੇ ਉਪਾਅ ਦੀ। ਇਸ ਉਪਾਅ ਦੇ ਲਈ ਤੁਹਾਨੂੰ ਸਿਰਫ ਦੋ ਲੌਂਗਾਂ ਦੀ ਜ਼ਰੂਰਤ ਹੈ ਜਾਂ ਇਸ ਦੀ ਬਜਾਏ ਦੋ ਫੁੱਲਾਂ ਵਾਲੇ ਲੌਂਗਾਂ ਦੀ ਇੱਕ ਜੋੜੀ। ਇਹ ਯਕੀਨੀ ਬਣਾਓ ਕਿ ਲੌਂਗ ਦੀ ਜੋੜੀ ਅਟੁੱਟ ਹੋਵੇ। ਇਸ ਦੇ ਨਾਲ ਤੁਹਾਨੂੰ ਲਾਲ ਚੰਦਨ ਦੇ ਪਾਊਡਰ ਦੀ ਵੀ ਜ਼ਰੂਰਤ ਹੋਵੇਗੀ। ਜੇਕਰ ਤੁਹਾਡੇ ਕੋਲ ਲਾਲ ਚੰਦਨ ਹੈ ਤਾਂ ਤੁਸੀਂ ਇਸ ਨੂੰ ਪੀਸ ਕੇ ਚੰਦਨ ਦੇ ਰੂਪ ਦੇ ਵਿੱਚ ਵਰਤ ਸਕਦੇ ਹੋ।
ਜੇਕਰ ਤੁਹਾਡੇ ਕੋਲ ਪਾਊਡਰ ਹੈ ਤਾਂ ਤੁਸੀਂ ਇਸ ਨੂੰ ਚੰਦਨ ਦੇ ਰੂਪ ਦੇ ਵਿੱਚ ਵੀ ਵਰਤ ਸਕਦੇ ਹੋ। ਤੁਸੀਂ ਇਸ ਨੂੰ ਆਪਣੇ ਉਦੇਸ਼ਾਂ ਦੇ ਲਈ ਵੀ ਵਰਤ ਸਕਦੇ ਹੋ। ਚੰਦਨ ਨੂੰ ਚਮਕ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਤੇ ਜੀਵਨ ਦੇ ਵਿੱਚੋਂ ਹਨੇਰਾ ਦੂਰ ਕਰਨ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਇਸ ਦੇ ਨਾਲ ਤੁਹਾਨੂੰ ਸਿਰਫ ਇੱਕ ਤਾਂਬੇ ਦੇ ਭਾਂਡੇ ਵਿੱਚ ਸ਼ੁੱਧ ਪਾਣੀ ਲੈਣ ਦੀ ਲੋੜ ਹੈ। ਆਪਣੇ ਘਰ ਤੋਂ ਇਹ ਤਿੰਨ ਸਮੱਗਰੀਆਂ ਲਓ ਤੇ ਸਿੱਧੇ ਭਗਵਾਨ ਸ਼ਿਵ ਦੇ ਮੰਦਰ ਜਾਓ। ਇਸ ਦੇ ਨਾਲ ਤੁਹਾਨੂੰ ਇੱਕ ਗੋਲ ਬੱਤੀ ਵਾਲਾ ਦੀਵਾ ਵੀ ਲੈਣਾ ਹੋਵੇਗਾ। ਤੁਸੀਂ ਮਿੱਟੀ ਦਾ ਦੀਵਾ ਵੀ ਲੈ ਸਕਦੇ ਹੋ। ਤੁਸੀਂ ਇਸ ਨੂੰ ਸ਼ੁੱਧ ਘਿਓ ਦੇ ਨਾਲ ਲੇਪ ਕਰਕੇ ਵੀ ਤਿਆਰ ਕਰ ਸਕਦੇ ਹੋ। ਤੁਹਾਨੂੰ ਦੀਵੇ ਦੇ ਵਿੱਚ ਸ਼ੁੱਧ ਘਿਓ ਦੀ ਵਰਤੋਂ ਕਰਨੀ ਹੋਵੇਗੀ, ਪਰ ਜਿਵੇਂ ਹੀ ਤੁਸੀਂ ਇਹ ਸਾਰੀ ਸਮੱਗਰੀ ਮੰਦਰ ਦੇ ਵਿੱਚ ਲਿਆਉਣੇ ਹੋ, ਜਿਵੇਂ ਹੀ ਤੁਸੀਂ ਦਰਵਾਜ਼ੇ ਦੀ ਚੁਗਾਠ ਤੇ ਪਹੁੰਚਦੇ ਹੋ ਤਾਂ ਤੁਹਾਨੂੰ ਪਹਿਲਾਂ ਆਪਣੇ ਨਾਲ ਲਿਆਏ ਗੋਲ ਭਾਰਤੀ ਦੀਵੇ ਨੂੰ ਸਿੱਧਾ ਦਰਵਾਜ਼ੇ ਦੀ ਚੁਗਾਠ ਤੇ ਜਗਾਉਣਾ ਚਾਹੀਦਾ ਹੈ। ਤੇ ਇਸ ਤੋਂ ਇਲਾਵਾ ਜਿਵੇਂ ਹੀ ਤੁਸੀਂ ਮੰਦਰ ਦੇ ਵਿੱਚ ਦਾਖਲ ਹੁੰਦੇ ਹੋ, ਤੁਸ ਤੁਹਾਨੂੰ ਇਸ ਗੋਲ ਭਾਰਤੀ ਦੀਵੇ ਨੂੰ ਸਿੱਧਾ ਦਰਵਾਜ਼ੇ ਦੀ ਚੁਗਾਠ ਤੇ ਜਗਾਉਣਾ ਚਾਹੀਦਾ ਹੈ। ਜਿਵੇਂ ਹੀ ਤੁਸੀਂ ਦੀਵਾ ਜਗਾਉਂਦੇ ਹੋ, ਤੁਹਾਨੂੰ ਆਪਣੀ ਇੱਛਾ ਪ੍ਰਗਟ ਕਰਨੀ ਚਾਹੀਦੀ। ਇਸ ਤਰੀਕੇ ਦੇ ਨਾਲ ਇਸ ਦੀਵੇ ਨੂੰ ਜਗਾਉਣ ਤੋਂ ਬਾਅਦ ਤੁਹਾਨੂੰ ਇਹ ਸਾਰੀਆਂ ਸਮੱਗਰੀਆਂ ਸ਼ਿਵਲਿੰਗ ਤੇ ਲਿਆਉਣੀਆਂ ਚਾਹੀਦੀਆਂ ਨੇ ਤੇ ਤੁਹਾਡੇ ਕੋਲ ਜੋ ਤਾਂਬੇ ਦੇ ਭਾਂਡੇ ਵਿੱਚ ਸ਼ੁੱਧ ਪਾਣੀ ਹੈ, ਉਸ ਵਿੱਚ ਤੁਹਾਨੂੰ ਸਿਰਫ ਅੱਧਾ ਪਾਣੀ ਭਗਵਾਨ ਸ਼ਿਵ ਦੇ ਸ਼ਿਵਲਿੰਗ ਨੂੰ ਚੜਾਉਣਾ ਹੈ ਤੇ ਤੁਹਾਨੂੰ ਬਾਕੀ ਅੱਧਾ ਭਾਂਡਾ ਭਾਂਡੇ ਦੇ ਅੰਦਰ ਰੱਖਣਾ ਚਾਹੀਦਾ ਹੈ। ਹੁਣ ਨੇੜੇ ਦੇ ਦੋ ਲੋਕਾਂ ਨੂੰ ਤੁਹਾਨੂੰ ਆਪਣਾ ਨਾਮ ਤੇ ਆਪਣਾ ਗੋਤਰ ਕਹਿਣਾ ਚਾਹੀਦਾ ਹੈ ਤੇ ਉਹਨਾਂ ਨੂੰ ਦੱਸਣਾ ਹੈ ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਜੋ ਵੀ ਸਮੱਸਿਆ ਦਾ ਸਾਹਮਣਾ ਕਰ ਰਹੇ ਹੋ, ਤੁਹਾਨੂੰ ਇਹ ਲੌਂਗ ਭਗਵਾਨ ਸ਼ਿਵ ਦੇ ਸ਼ਿਵਲਿੰਗ ਨੂੰ ਚੜਾਉਂਦੇ ਹੋਏ ਆਪਣੇ ਹੱਥਾਂ ਉੱਤੇ ਰੱਖਣਾ ਚਾਹੀਦਾ ਹੈ ਤੇ ਮਹਾਦੇਵ ਨੂੰ ਪ੍ਰਾਰਥਨਾ ਕਰਨੀ ਹੈ ਕਿ ਤੁਹਾਡੇ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣ। ਕਹਿਣ ਦਾ ਭਾਵ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਵਿੱਤੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋ, ਤੁਸੀਂ ਕਰਜ਼ੇ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋ, ਤੁਹਾਡੇ ਬੱਚੇ ਆਪਣੀ ਪੜ੍ਹਾਈ ਤੇ ਧਿਆਨ ਨਹੀਂ ਦੇ ਪਾ ਰਹੇ, ਘਰ ਦੀਆਂ ਸਾਰੀਆਂ ਵਿੱਤੀ ਸਮੱਸਿਆ ਦੂਰ ਹੋ ਜਾਣੀਆਂ ਚਾਹੀਦੀਆਂ ਨੇ, ਤੁਹਾਡਾ ਕਾਰੋਬਾਰ ਸਹੀ ਢੰਗ ਨਾਲ ਚੱਲ ਰਿਹਾ ਹੈ, ਸਹੀ ਢੰਗ ਦੇ ਨਾਲ ਨਹੀਂ ਚੱਲ ਰਿਹਾ, ਘਰ ਵਿੱਚ ਕੋਈ ਬਿਮਾਰੀ ਹੈ, ਤੁਹਾਨੂੰ ਜਿਸ ਵੀ ਤਰ੍ਹਾਂ ਦੀਆਂ ਸਮੱਸਿਆ ਨੇ ਤੁਹਾਨੂੰ ਉਹਨਾਂ ਨੂੰ ਮਹਾਦੇਵ ਦੇ ਅੱਗੇ ਬੋਲ ਦੇਣਾ ਹੈ ਤੇ ਮਹਾਦੇਵ ਨੂੰ ਇਹਨਾਂ ਸਾਰੀਆਂ ਸਮੱਸਿਆ ਨੂੰ ਦੂਰ ਕਰਨ ਦੇ ਲਈ ਤੁਸੀਂ ਪ੍ਰਾਰਥਨਾ ਕਰਨੀ ਹੈ। ਤੁਹਾਨੂੰ ਸ਼ਿਵਲਿੰਗ ਨੂੰ ਸਮਰਪਿਤ ਕੀਤੇ ਗਏ ਦੋ ਲੌਂਗ ਚੁੱਕ ਕੇ ਸਿੱਧੇ ਪਾਣੀ ਦੇ ਭਾਂਡੇ ਦੇ ਵਿੱਚ ਪਾਉਣੇ ਆ ਤੇ ਤੁਹਾਨੂੰ ਇਹਨਾਂ ਦੋ ਲੌਂਗਾਂ ਨੂੰ ਪਾਣੀ ਦੇ ਅੱਧੇ ਘੜੇ ਦੇ ਵਿੱਚ ਪਾਉਣਾ ਹੈ।
ਤੇ ਜੋ ਪਾਣੀ ਤੁਸੀਂ ਬਚਾਇਆ ਸੀ, ਇਸ ਦੇ ਨਾਲ ਤੁਹਾਨੂੰ ਉਸੇ ਭਾਂਡੇ ਦੇ ਵਿੱਚ ਲਿਆਏ ਹੋਏ ਲਾਲ ਚੰਦਨ ਨੂੰ ਪਾਉਣਾ ਹੈ। ਤੁਹਾਨੂੰ ਬਚੇ ਹੋਏ ਪਾਣੀ ਦਾ ਅੱਧਾ ਘੜਾ ਪਾਉਣਾ ਪਵੇਗਾ, ਇਸ ਲਈ ਤੁਹਾਨੂੰ ਇਸ ਲਾਲ ਚੰਦਨ ਨੂੰ ਪਾਣੀ ਦੇ ਉਸ ਘੜੇ ਦੇ ਵਿੱਚ ਪਾਉਣਾ ਹੈ। ਤੇ ਹੁਣ ਇਸ ਅੱਧੇ ਘੜੇ ਵਿੱਚ, ਜਿਸ ਵਿੱਚ ਤੁਸੀਂ ਲਾਲ ਚੰਦਨ ਦੀਆਂ ਦੋ ਟਾਹਣੀਆਂ ਪਾਈਆਂ ਨੇ, ਉਹ ਤੁਹਾਨੂੰ ਇਸ ਨੂੰ ਸਿੱਧਾ ਲੈਣਾ ਹੋਵੇਗਾ ਤੇ ਬੇਲ ਪੱਤਰ ਦੇ ਦਰਖਤ ਤੱਕ ਪਹੁੰਚਣਾ ਹੈ। ਜੇਕਰ ਤੁਹਾਡੇ ਘਰ ਬੇਲ ਪੱਤਰ ਦਾ ਦਰਖਤ ਹੈ ਤਾਂ ਤੁਹਾਨੂੰ ਤੁਸੀਂ ਉੱਥੇ ਆ ਜਾਣਾ ਹੈ। ਜੇਕਰ ਤੁਹਾਡੇ ਘਰ ਦੇ ਨੇੜੇ ਕੁੱਤੇ ਕਿਤੇ ਵੀ ਕੋਈ ਵੀ ਦਰਖਤ ਨਹੀਂ ਤਾਂ ਤੁਹਾਨੂੰ ਉੱਥੇ ਜਾਣਾ ਹੈ। ਇਸ ਤੋਂ ਬਾਅਦ ਵਿੱਚ ਤੁਹਾਡਾ ਮੂੰਹ ਦਿਸ਼ਾ ਦੇ ਵੱਲ ਹੋਣਾ ਚਾਹੀਦਾ ਹੈ। ਇਸ ਤੋਂ ਬਾਅਦ ਤੁਹਾਨੂੰ ਆਪਣਾ ਨਾਮ ਤੇ ਆਪਣਾ ਗੋਤਰ ਬੋਲਦੇ ਹੋਏ ਦੁਬਾਰਾ ਸ਼ਿਵਲਿੰਗ ਦੇ ਨੇੜੇ ਜੋ ਵੀ ਸਮੱਸਿਆ ਤੁਸੀਂ ਕਹੀਆਂ ਸਨ, ਤੁਹਾਨੂੰ ਉਹਨਾਂ ਨੂੰ ਦੁਬਾਰਾ ਬੇਲ ਪੱਤਰ ਦੇ ਦਰਖਤ ਦੇ ਕੋਲ ਕਹਿਣ ਦੀ ਲੋੜ ਨਹੀਂ ਹੈ। ਇਸ ਅੱਧੇ ਘੜੇ ਦੇ ਪਾਣੀ ਨਾਲ ਤੁਹਾਨੂੰ ਡੀ ਟੀ ਐਚ ਤੇ ਸ਼੍ਰੀ ਸ਼ਿਵਾਏ ਨਮਾ ਮੰਤਰ ਦਾ ਜਾਪ ਕਰਦੇ ਹੋਏ ਇਸ ਨੂੰ ਪੂਰੀ ਤਰ੍ਹਾਂ ਤਰ੍ਹਾਂ ਬੇਲ ਪੱਤਰ ਦੇ ਰੁੱਖ ਦੀ ਜੜ ਨੂੰ ਸਮਰਪਿਤ ਕਰਨਾ ਹੈ। ਇਸ ਲਈ ਇੱਕ ਇਹ ਇੱਕ ਇਹੋ ਹੱਲ ਹੈ ਜੋ ਤੁਹਾਨੂੰ ਕਰਨਾ ਹੋਵੇਗਾ, ਭਾਵੇਂ ਤੁਸੀਂ ਕੋਈ ਵੀ ਸਮੱਸਿਆ ਦੇ ਵਿੱਚ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਤੇ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।